ਸਤਿ ਸ਼੍ਰੀ ਅਕਾਲ। ਸਾਡਾ ਪਿੰਡ ਆ ਜੋਧਪੁਰ ਪਾਖਰ ਦੀ ਆਹ ਦਾਣਾ ਮੰਡੀ ਹੈ ਤੇ ਦਾਣਾ ਮੰਡੀ ਦੇ ਹਾਲਾਤ ਦਿਖਾਉਂਦੇ ਆ ਤੁਹਾਨੂੰ। ਤੇ ਸਹੀ 20 ਦਿਨ ਰਹਿ ਗਏ ਝੋਨਾ ਵੱਢਣ 'ਚ, ਹਨਾ, ਤੇ ਇੰਨੇ ਨਜਾਇਜ਼ ਬੁਰੇ ਹਾਲ ਹੋਏ ਪਿਆ ਸਾਡੇ ਪਿੰਡ ਜੋਧਪੁਰ ਪਾਖਰ ਦੀ ਦਾਣਾ ਮੰਡੀ ਦੇ, ਜੋ ਕਿ ਆ ਪਾਣੀ ਨਾਲ ਟੋਭਾ ਤੇ ਮੀਂਹ ਬਹੁਤ ਜ਼ਿਆਦਾ ਪੈ ਗਿਆ, ਤੁਹਾਨੂੰ ਪਤਾ ਹੀ ਆ। ਤੇ ਆਹ ਦੇਖੋ ਇੰਨਾ ਬੁਰਾ ਹਾਲ ਆ। ਤੇ ਸਰਕਾਰ ਤੋਂ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਉੱਚਾ ਕੀਤਾ ਜਾਵੇ ਤੇ ਆਹ ਟੋਭੇ ਦਾ ਜਿਹੜਾ ਪਾਣੀ ਇੱਧਰ ਆਉਂਦਾ, ਇਹਦੀ ਨਿਕਾਸੀ ਬਾਹਰ ਕੀਤੀ ਜਾਵੇ, ਤਾਂ ਜੋ ਇਹ ਦਾਣਾ ਮੰਡੀ ਜਿਹੜੇ ਹੁਣ ਕਿਸਾਨ ਭਰਾ ਝੋਨਾ ਜੀਰੀ ਦਾਣਾ ਮੰਡੀ 'ਚ ਲਾਉਣਗੇ ਤੇ ਉਹਨਾਂ ਨੂੰ ਵੀ ਪਾਣੀ ਦੀ ਮੁਸ਼ਕਲ ਨਾ ਆਵੇ, ਹੈ ਨਾ। ਤਾਂ ਜੋ ਮੀਂਹ ਦਾ, ਪਰਮਾਤਮਾ ਦਾ ਕੋਈ ਪਤਾ ਨਹੀਂ ਵੀ ਕਦੋਂ ਮੀਂਹ ਆ ਜੇ, ਹੈ ਨਾ। ਤੇ ਪਹਿਲਾਂ ਪਹਿਲਾਂ ਵੀ ਕਣਕਾਂ ਪਈਆਂ ਸੀ ਇੱਥੇ, ਜਦੋਂ ਮੀਂਹ ਆ ਗਿਆ ਤੇ ਬਹੁਤ ਆਪਣੇ ਜ਼ਿਮੀਂਦਾਰ ਭਰਾ ਵੀ ਹੈਰਾਨ ਹੋਏ ਤੇ ਆਪਣੇ ਜਿਹੜੇ ਆੜ੍ਹਤੀਏ ਭਾਈ ਵੀ ਬਹੁਤ ਜ਼ਿਆਦਾ ਹੈਰਾਨ ਹੋਏ, ਉਹਨਾਂ ਦੀ ਕਣਕ ਖਰਾਬ ਹੋ ਗਈ। ਤੇ ਆਹ ਦੇਖ ਲਓ ਹਾਲਾਤ ਦੇਖੋ ਤੁਸੀਂ ਸਾਰੀ ਦਾਣਾ ਮੰਡੀ ਦੇ ਬਹੁਤ ਭੈੜੇ ਹਾਲਾਤ ਹੋਏ ਪਿਆ, ਗੋਡੇ ਗੋਡੇ ਪਾਣੀ ਹੈ ਇੱਥੇ ਤੇ ਬਹੁਤ ਮਾੜੇ ਹਾਲਾਤ ਹੋ ਗਏ। ਤੇ ਵੀਡੀਓ ਨੂੰ ਮੇਰੀ ਨੂੰ ਦੱਬ ਕੇ ਸ਼ੇਅਰ ਕਰ ਦਿਓ, ਜੋ ਕਿ ਸਰਕਾਰ ਨੂੰ ਪਤਾ ਲੱਗ ਜੇ। ਇਹ ਬਹੁਤ ਚਿਰ ਦੀ ਮੰਗ ਆ ਸਾਡੀ। ਇਹ ਜੋਧਪੁਰ ਪਾਖਰ ਦੇ ਸਮੂਹ ਨਗਰ ਪੰਚਾਇਤ, ਸਾਰੇ ਨਗਰ ਵੱਲੋਂ ਬੇਨਤੀ ਆ ਹੱਥ ਜੋੜ ਕੇ, ਤਾਂ ਜੋ ਇਹ ਵੀਡੀਓ ਨੂੰ ਦੱਬ ਕੇ ਸਰਕਾਰ ਕੋਲੇ ਭੇਜੀ ਜਾਵੇ, ਤਾਂ ਇਹਨੂੰ ਵੀ ਝੋਨੇ ਆਉਣ ਤੋਂ ਪਹਿਲਾਂ ਪਹਿਲਾਂ ਵੀ ਇਹਦਾ ਪਾਣੀ ਦਾ ਨਿਕਾਸ ਬਾਹਰ ਕੀਤਾ ਜਾਵੇ, ਤਾਂ ਜੋ ਦਿੱਕਤ ਨਾ ਆਵੇ ਜਦੋਂ ਝੋਨਾ ਲਾਹਿਆ। ਨਹੀਂ ਹੁਣ ਪਰਮਾਤਮਾ ਦਾ ਕੋਈ ਪਤਾ ਨਹੀਂ ਵੀ ਕਦੋਂ ਮੀਂਹ ਆ ਜੇ, ਤਾਂ ਬਹੁਤ ਔਖੀ ਫਸਲ, ਹੈ ਨਾ, 6 ਮਹੀਨਿਆਂ ਦੀ, ਸਾਲ ਦੀ ਖੇਤੀ ਹੁੰਦੀ ਹੈ ਇਹ ਵੀ ਜੋ ਬਰਬਾਦੀ 'ਚ ਆ ਜਾਂਦੀ ਹੈ, ਹੈ ਨਾ। ਕਿਸਾਨ ਢਿੱਡ ਬੰਨ੍ਹ ਕੇ ਖੇਤੀ ਕਰਦਾ ਤੇ ਬਹੁਤ ਔਖਾ ਟਾਈਮ ਪਾਸ ਹੁੰਦਾ। ਤੇ ਆਹ ਅਸੀਂ ਧੰਨਵਾਦ ਕਰਾਂਗੇ ਸਰਕਾਰ ਦਾ, ਸਰਕਾਰ ਦਾ ਧੰਨਵਾਦ ਕਰਾਂਗੇ ਜੋ ਸਾਡੀ ਇਹ ਹੱਥ ਜੋੜ ਕੇ ਬੇਨਤੀ ਨੂੰ ਸਤਿਕਾਰ ਕੀਤਾ ਜਾਵੇ, ਤਾਂ ਜੋ ਇਹ ਦਾਣਾ ਮੰਡੀ ਉੱਚੀ ਕੀਤੀ ਜਾਵੇ। ਤੇ ਦੇਖੋ ਆਲੇ ਦੁਆਲੇ ਪਾਣੀ ਤੇ ਦੇਖ ਲਓ, ਪਿੰਡ 'ਚ ਵੜਨ ਨੂੰ ਵੀ ਤਿਆਰ ਹੋਇਆ ਪਿਆ ਪਾਣੀ। ਜੇ ਕਿਤੇ ਹੁਣ ਦੱਬ ਕੇ ਮੀਂਹ ਇੱਕ ਹੋਰ ਆ ਗਿਆ ਜਮਾਂ ਸੜਕ ਦੇ ਨਾਲ, ਤੇ ਆਹ ਦੇਖ ਲਓ ਕਿੰਨਾ ਬੁਰਾ ਹਾਲ ਹੋਇਆ ਪਿਆ, ਬਹੁਤ ਭੈੜੇ ਹਾਲਾਤ ਹੋ ਗਏ ਦਾਣਾ ਮੰਡੀ ਦੇ। ਤੇ ਮੇਰੀ ਵੀਡੀਓ ਨੂੰ ਦੱਬ ਕੇ ਸ਼ੇਅਰ ਕੀਤਾ ਜਾਵੇ, ਠੀਕ ਹੈ ਜੀ। ਤਾਂ ਅਸੀਂ ਧੰਨਵਾਦ ਕਰਾਂਗੇ ਸਰਕਾਰ ਦਾ ਜੋ ਸਾਡੀ ਇਹ ਬੇਨਤੀ ਨੂੰ ਸਤਿਕਾਰ ਕੀਤਾ ਜਾਵੇ, ਤਾਂ ਵੀ ਦਾਣਾ ਮੰਡੀ ਛੇਤੀ ਤੋਂ ਛੇਤੀ ਉੱਚੀ ਕੀਤੀ ਜਾਵੇ ਤੇ ਜਿਹੜੇ ਇਹ ਟੋਭੇ ਦਾ ਪਾਣੀ ਬਾਹਰ ਨਿਕਾਸੀ ਕੀਤੀ ਜਾਵੇ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਊਗਾ।